ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 3 ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਅੱਜ 23, 24, 25 ਤਰੀਕ ਤੱਕ ਪੰਜਾਬ ਦਾ ਮੌਸਮ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਇਸ ਲਈ ਦੀਆਂ ਸਿੱਧਾ ਤੁਹਾਨੂੰ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ। ਸਵੇਰ ਦਾ ਟਾਈਮ ਹੋ ਰਿਹਾ ਜੀ, ਲਗਭਗ 8 ਵੱਜ ਰਿਹਾ ਔਰ 23 ਮਈ ਦੀ ਅੱਜ ਸਵੇਰ ਹੈ। ਜੇਕਰ ਗੱਲ ਪੰਜਾਬ ਦੀ ਕਰਦੇ ਹਾਂ ਜੀ, ਹਰਿਆਣਾ, ਰਾਜਸਥਾਨ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ, ਭਾਵੇਂ ਪੰਜਾਬ ਦੇ ਆਪਾਂ ਦੇਖਦੇ ਹਾਂ, ਭਾਵੇਂ ਹਰਿਆਣਾ, ਰਾਜਸਥਾਨ ਦੇ ਦੇਖਦੇ ਹਾਂ। ਪੱਛਮੀ ਸਿਸਟਮ ਐਕਟੀਵੇਟ ਹੈ ਜੀ ਬੀਤੇ 48 72 ਘੰਟਿਆਂ ਤੋਂ। ਜਿਵੇਂ ਕਿ ਕੱਲ੍ਹ ਪੰਜਾਬ ਵਾਲੇ ਪਾਸੇ, ਹਰਿਆਣਾ, ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਬੱਦਲ ਨਹੀਂ ਬਣਿਆ, ਪਰ ਕੁਛ ਰਾਜਸਥਾਨ ਦੇ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਕੱਲ੍ਹ ਬੱਦਲ ਬਣਿਆ ਸੀ, ਜਿੱਥੇ ਘੱਟ ਖੇਤਰੀ ਕਾਰਵਾਈਆਂ ਮੀਂਹਾਂ ਦੀਆਂ ਵੇਖਣ ਨੂੰ ਮਿਲੀਆਂ ਸੀ। ਜੇਕਰ ਅੱਜ 23 ਤਰੀਕ ਦੀ ਆਪਾਂ ਗੱਲ ਕਰਦੇ ਹਾਂ ਜੀ, ਪੁਰਾ ਚੱਲ ਰਿਹਾ ਸਵੇਰ ਤੋਂ, ਪੁਰਾ ਕੱਲ੍ਹ ਵੀ ਚੱਲ ਰਿਹਾ ਸੀ। ਕੱਲ੍ਹ ਠੰਡੀਆਂ ਹਵਾਵਾਂ ਚੱਲਣ ਕਰਕੇ ਥੋੜ੍ਹੀ ਗਰਮੀ ਤੋਂ ਰਾਹਤ ਸੀ, ਜਿੱਥੇ ਟੈਂਪਰੇਚਰ 45 47 'ਤੇ ਪਹੁੰਚ ਚੁੱਕੇ ਸੀ। 47 ਡਿਗਰੀ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਰਿਹਾ ਸੀ ਬੀਤੇ 48 ਘੰਟਿਆਂ 'ਚ। ਉਹਨਾਂ ਦੇ ਵਿੱਚ ਥੋੜ੍ਹੀ ਰਾਹਤ ਮਿਲੀ ਹੈ ਹਵਾਵਾਂ ਠੰਡੀਆਂ ਚੱਲਣ ਕਰਕੇ ਅਤੇ ਥੋੜ੍ਹੀ ਗਰਮੀ ਤੋਂ, ਕਹਿ ਸਕਦੇ ਹਾਂ ਤਪਸ਼ ਤੋਂ ਪੰਜਾਬੀਆਂ ਨੂੰ, ਹਰਿਆਣਵੀਆਂ ਨੂੰ ਅਤੇ ਰਾਜਸਥਾਨ ਵਾਸੀਆਂ ਨੂੰ ਥੋੜ੍ਹੀ ਰਾਹਤ ਮਿਲੀ ਹੈ, ਪਰ ਰਾਜਸਥਾਨ ਦੇ ਵਿੱਚ ਬਹੁਤੇ ਭਾਗਾਂ ਦੇ ਵਿੱਚ ਟੈਂਪਰੇਚਰ ਉਸੇ ਤਰ੍ਹਾਂ ਸਟੇਬਲ ਬਣੇ ਹੋਏ ਨੇ। ਅੱਜ ਦੀ ਗੱਲ ਕਰੀਏ ਜੀ, 23 ਤਰੀਕ ਦਾ ਦਿਨ ਹੈ ਅਤੇ ਅੱਜ ਵੀ ਬੱਦਲ ਬਣਨ ਦੇ ਆਸਾਰ ਜ਼ਰੂਰ ਨੇ। ਦੁਪਹਿਰ ਤੋਂ ਬਾਅਦ ਜੇ ਕਿਤੇ ਬੱਦਲ ਬਣ ਜਾਂਦਾ ਪੰਜਾਬ ਵਾਲੇ ਪਾਸੇ ਜਾਂ ਫਿਰ ਕੇਂਦਰੀ ਮਾਲਵੇ ਵਾਲੇ ਪਾਸੇ, ਮਾਝੇ ਵਾਲੇ ਪਾਸੇ, ਅਤੇ ਉਹ ਘੱਟ ਖੇਤਰੀ ਕਾਰਵਾਈਆਂ ਦਰਜ ਕਰਾ ਸਕਦਾ। ਕਿਤੇ ਕਿਤੇ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਹਨੇਰ ਝੱਖੜ ਚੱਲ ਸਕਦਾ। ਇਸ ਤੋਂ ਵੱਡਾ ਸਿਸਟਮ ਅੱਜ ਨਹੀਂ ਬਣੇਗਾ। ਜੇਕਰ ਅੱਜ ਬੱਦਲ ਨਹੀਂ ਬਣਿਆ ਤੇ ਫਿਰ ਗੱਲ ਕੱਲ੍ਹ 'ਤੇ ਜਾਏਗੀ 24 ਤਰੀਕ 'ਤੇ। ਅੱਜ ਫਿਰ ਸਾਰਾ ਦਿਨ ਗਰਮ ਅਤੇ ਖੁਸ਼ਕ ਰਹਿਣ ਦੇ ਆਸਾਰ ਹੋਣਗੇ। ਜੇਕਰ ਪੂਰਾ ਚੱਲਦਾ ਰਿਹਾ ਤਾਂ ਫਿਰ ਠੰਡੀਆਂ ਹਵਾਵਾਂ ਚੱਲਣ ਕਰਕੇ ਥੋੜ੍ਹੀ ਬਹੁਤ ਗਰਮੀ ਤੋਂ ਰਾਹਤ ਹੈ ਜਿਹੜੀ ਉਹ ਮਿਲਦੀ ਰਹੇਗੀ। ਕੱਲ੍ਹ 'ਤੇ ਗੱਲ ਜਾਏਗੀ ਅਤੇ ਕੱਲ੍ਹ ਦੁਪਹਿਰ ਤੋਂ ਬਾਅਦ ਫਿਰ ਜਿਹੜਾ ਬੱਦਲ ਬਣੇਗਾ, ਉਹ ਵੱਡੇ ਏਰੀਆ ਨੂੰ ਕਵਰ ਕਰ ਸਕਦਾ, ਪੰਜਾਬ ਦੇ, ਹਰਿਆਣਾ, ਰਾਜਸਥਾਨ ਔਰ ਯੂਪੀ ਦੇ ਪੱਛਮੀ ਵਿਭਾਗ, ਹਿਮਾਚਲ, ਉੱਤਰਾਖੰਡ, ਜੰਮੂ ਤੱਕ ਇਹ ਜਿਹੜਾ ਆ ਤਗੜਾ ਹਨੇਰ ਝੱਖੜ ਚਲਾ ਸਕਦਾ। ਜਿਹੜੇ ਪਾਸੇ ਬੱਦਲ ਬਣਿਆ, ਉਹ ਫਿਰ ਨਾਲ ਲੱਗਦੇ 10 12 ਜ਼ਿਲ੍ਹਿਆਂ ਨੂੰ ਵੀ ਕਵਰ ਕਰ ਸਕਦਾ। ਇਸ ਲਈ ਕੱਲ੍ਹ ਦੇ ਬੱਦਲ ਬਣਦਾ ਅਤੇ ਉਹਦੇ ਵਿੱਚ ਜ਼ਰੂਰ ਜਿਹੜਾ ਖੜਕਾ ਦੜਕਾ ਹੋਏਗਾ ਅਤੇ ਉਹ ਵੱਡੇ ਲੈਵਲ 'ਤੇ ਜਿਹੜੇ ਆ ਮੀਂਹ ਝੱਖੜ ਦਰਜ ਕਰਾਵੇਗਾ। ਮਤਲਬ ਕਿ ਜੇਕਰ ਮਾਝੇ ਵਾਲੇ ਪਾਸੇ ਬਣ ਗਿਆ ਤਾਂ ਮਾਝੇ ਦੇ ਨਾਲ ਦੁਆਬਾ ਵੀ ਕਵਰ ਕਰੇਗਾ ਅਤੇ ਜੇਕਰ ਮਾਲਵੇ ਵਾਲੇ ਪਾਸੇ ਬਣ ਗਿਆ ਤਾਂ ਮਾਲਵੇ ਦੇ ਸਾਰੇ ਜ਼ਿਲ੍ਹੇ, ਭਾਵੇਂ ਪੱਛਮੀ ਮਾਲਵਾ, ਭਾਵੇਂ ਪੂਰਬੀ ਮਾਲਵਾ, ਅਤੇ ਨਾਲ ਪੁਆਧ ਨੂੰ ਵੀ ਕਵਰ ਕਰੇਗਾ। ਪੁਆਧ ਖੇਤਰ ਯਾਨੀ ਕਿ ਚੰਡੀਗੜ੍ਹ, ਮੋਹਾਲੀ, ਰੋਪੜ। ਜੇਕਰ ਕੇਂਦਰੀ ਹਰਿਆਣੇ ਵਾਲੇ ਪਾਸਿਓਂ ਬਣਦਾ ਅਤੇ ਇੱਧਰੋਂ ਫਿਰ ਕੇਂਦਰੀ ਮਾਲਵੇ ਦੇ ਜ਼ਿਲ੍ਹੇ ਕਵਰ ਹੋ ਸਕਦੇ ਨੇ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ। ਸੋ ਇਹ ਸਾਰੀ ਕਹਾਣੀ ਆਉਂਦੀ ਹੈ ਬੱਦਲ 'ਤੇ ਕਿ ਬੱਦਲ ਕਿਹੜੇ ਪਾਸੇ ਬਣਦਾ। ਬੱਦਲ ਬਣਨ ਦੇ ਲਈ ਜੋ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ, ਉਹ ਪੈਰਾਮੀਟਰ ਸੈੱਟ ਨੇ। ਹੀਟ ਲੱਗ ਰਹੀ ਹੈ, ਧੁੱਪ ਲੱਗ ਰਹੀ ਹੈ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਅਤੇ ਨਾਲ ਜਿਹੜੀਆਂ ਨੇ ਹਵਾਵਾਂ ਚੱਲ ਰਹੀਆਂ ਨੇ, ਪੂਰਬੀ ਹਵਾਵਾਂ, ਯਾਨੀ ਕਿ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਪਰੇ ਦੀ ਹਵਾ, ਉਹ ਵੀ ਸਪੋਰਟ ਕਰ ਰਹੀ ਹੈ। ਐਂਟੀ ਸਰਕੂਲੇਸ਼ਨ ਹਵਾਵਾਂ, ਉਹ ਵੀ ਸਪੋਰਟ ਕਰ ਰਹੀਆਂ ਨੇ। ਇਸ ਲਈ ਸਾਰੇ ਚੀਜ਼ਾਂ ਫਿੱਟ ਨੇ। ਬੱਦਲ ਹੁਣ ਜਿੱਥੇ ਬਣੇਗਾ, ਉਹ ਤੁਹਾਨੂੰ ਲਾਈਵ ਅਪਡੇਟ ਅਸੀਂ ਦਿਆਂਗੇ। ਅੱਜ ਵੀ ਜੇਕਰ ਬਣਦਾ, ਅੱਜ ਵੀ ਦੱਸਾਂਗੇ। ਕੱਲ੍ਹ ਜੇਕਰ ਦੁਪਹਿਰ ਤੋਂ ਬਾਅਦ ਬਣਦਾ, ਉਹਦੀ ਵੀ ਤੁਹਾਨੂੰ ਅਪਡੇਟ ਜਿਹੜੀ ਆ ਦਿੱਤੀ ਜਾਵੇਗੀ। ਜੇਕਰ ਕੱਲ੍ਹ ਵੱਡੇ ਲੈਵਲ 'ਤੇ ਬੱਦਲ ਬਣ ਜਾਂਦਾ ਜੀ, 7-8 ਜ਼ਿਲ੍ਹਿਆਂ ਨੂੰ ਕਵਰ ਕਰ ਜਾਂਦਾ। ਫਿਰ 25 ਤਰੀਕ ਨੂੰ ਬੱਦਲ ਬਣਨ ਦੇ ਆਸਾਰ ਡਾਊਨ ਹੋ ਜਾਣਗੇ ਤੇ ਉਦੋਂ ਬੱਦਲ ਨਹੀਂ ਬਣੇਗਾ, ਜੇਕਰ ਬਣੇਗਾ ਵੀ ਤਾਂ ਘੱਟ ਖੇਤਰੀ ਕਾਰਵਾਈਆਂ ਕਰਾਏਗਾ। ਇਸ ਤੋਂ ਅੱਗੇ ਜੇਕਰ ਆਪਾਂ ਵਧਦੇ ਹਾਂ ਜੀ, 26, 27, 28, ਇਹਨਾਂ ਦਿਨਾਂ ਦੇ ਵਿੱਚ ਠੀਕ ਠਾਕ ਰਹਿਣ ਦੇ ਆਸਾਰ ਨੇ। ਕਿਤੇ ਕਿਤੇ ਬੱਦਲ ਜੇਕਰ ਬਣ ਗਿਆ ਤੇ ਹਲਕੀ ਮੋਟੀ ਕਾਰਵਾਈਆਂ ਹੋ ਸਕਦੀਆਂ ਨੇ। ਮਈ ਦੇ ਅਖੀਰਲੇ ਦਿਨਾਂ ਦੇ ਵਿੱਚ 29, 30 ਤੇ 31, ਇਹਨਾਂ ਦਿਨਾਂ ਦੇ ਵਿੱਚ ਬੱਦਲ ਵੱਡੇ ਲੈਵਲ 'ਤੇ ਬਣ ਸਕਦਾ, ਕਿਉਂਕਿ ਇੱਕ ਪੱਛਮੀ ਸਿਸਟਮ ਦਸਤਕ ਦੇਣ ਜਾ ਰਿਹਾ। ਉਹਦੀ ਅਪਡੇਟ ਤੁਹਾਨੂੰ ਫਿਲਹਾਲ ਬਾਅਦ 'ਚ ਦੇਵਾਂਗੇ, ਕਿਉਂਕਿ ਸਿਸਟਮ ਹਾਲੇ ਦੂਰ ਹੈ। ਆਪਾਂ ਅਗਲੇ ਜੇਕਰ 72 ਘੰਟਿਆਂ ਦੀ ਗੱਲ ਕਰਦੇ ਹਾਂ ਤੇ ਅੱਜ ਬੱਦਲ ਬਣਨ ਦੇ ਆਸਾਰ ਘੱਟ ਨੇ, ਬਣੇਗਾ ਤੇ ਘੱਟ ਖੇਤਰੀ ਕਾਰਵਾਈਆਂ ਹੋਣਗੀਆਂ। ਕੱਲ੍ਹ ਬਣੇਗਾ ਤੇ ਵੱਡੇ ਲੈਵਲ 'ਤੇ ਬਣ ਸਕਦਾ, 7-8 ਜ਼ਿਲ੍ਹੇ ਜਾਂ ਫਿਰ ਕਹਿ ਸਕਦੇ ਹਾਂ 10-11 ਜ਼ਿਲ੍ਹੇ ਕਵਰ ਹੋ ਸਕਦੇ ਨੇ ਮੀਂਹ ਝੱਖੜ ਦੇ ਨਾਲ। ਪਰਸੋਂ ਬਣਦਾ ਤੇ ਫਿਰ ਤਾਂ ਕੰਮ ਥੋੜ੍ਹਾ ਜਿਹਾ ਡਾਊਨ ਹੋ ਜਾਏਗਾ ਜੀ। ਅਲਰਟ ਦੀ ਗੱਲ ਕਰਦੇ ਹਾਂ, ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤੇ ਹੋਏ ਨੇ ਗਰਜ ਲਿਸ਼ਕ ਦੇ ਨਾਲ ਮੀਂਹ ਦੇ। ਹਵਾਵਾਂ ਦੀ ਰਫ਼ਤਾਰ ਜੇਕਰ ਦੇਖਦੇ ਹਾਂ, ਜਿੱਥੇ ਬੱਦਲ ਬਣੇਗਾ ਉਹਦੇ ਨਾਲ ਲੱਗਦੇ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਹਵਾਵਾਂ ਦੀ ਰਫ਼ਤਾਰ 70 ਤੋਂ ਲੈ ਕੇ 80-90 ਕਿਲੋਮੀਟਰ ਹੋ ਸਕਦੀ ਹੈ। ਤਗੜਾ ਹਨੇਰ ਝੱਖੜ ਚੱਲ ਸਕਦਾ। ਜਿਵੇਂ ਜਿਵੇਂ ਬੱਦਲ ਅੱਗੇ ਵਧੇਗਾ, ਸਿਸਟਮ ਅੱਗੇ ਵਧੇਗਾ ਤੇ ਹਨੇਰੀ ਦੀ ਰਫ਼ਤਾਰ ਘੱਟ ਹੁੰਦੀ ਜਾਏਗੀ। ਜਿੱਥੇ ਅਗਲੇ ਦੋ ਤਿੰਨ ਜ਼ਿਲ੍ਹੇ ਜਿਹੜੇ ਜਿਹੜੇ ਹੋਣਗੇ, ਉੱਥੇ 40-50 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਚੱਲ ਸਕਦੀਆਂ ਨੇ। ਅਲਰਟ ਜਾਰੀ ਕੀਤੇ ਹੋਏ ਨੇ ਜੀ, ਬਾਕੀ ਤੁਹਾਨੂੰ ਅਪਡੇਟ ਅਸੀਂ ਲਾਈਵ ਕਰਦੇ ਰਹਾਂਗੇ। ਦੁਪਹਿਰ ਤੋਂ ਬਾਅਦ ਜੋ ਵੀ ਜਿਹੜੇ ਪਾਸੇ ਬੱਦਲ ਉੱਠਦਾ ਬਣਦਾ, ਉਹਦੇ ਅਪਡੇਟ ਤੁਹਾਨੂੰ ਅਸੀਂ ਦੁਪਹਿਰ ਦੀ ਵੀਡੀਓ ਦੇ ਵਿੱਚ ਦਿਆਂਗੇ। ਇਜਾਜ਼ਤ ਦਿਓ, ਧੰਨਵਾਦ।